ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ ਜੀ? ਬੱਤਕਾਂ ਆਪਾਂ ਨੇ ਛੱਡਤੀਆਂ ਤੇ ਬੱਤਕਾਂ ਨੂੰ ਦਾਣਾ ਵੀ ਪਾਤਾ, ਦਾਣਾ ਖਾ ਰਹੀਆਂ ਤੇ ਬਾਕੀ ਜਾਨਵਰਾਂ ਨੂੰ ਹਲੇ ਦਾਣਾ ਪਾਉਣਾ। ਤੇ ਇੱਧਰ ਦਵਾਈਆਂ ਦਾ ਪਿਟਾਰਾ ਵੀ ਆ ਗਿਆ। ਆ ਤਾਂ ਬਰੋਟਨ ਲੀਵਰ ਟੌਨਿਕ ਲੈ ਕੇ ਆਂਦੀ ਸੀਸੀ ਛੁੱਟੀ ਜੀ। ਇਹ ਇੰਜੈਕਸ਼ਨ ਆਪਾਂ ਨੇ ਲੈ ਕੇ ਆਉਂਦੇ ਆ ਜਿਹੜੀ ਟਰਕੀ ਦੀਆਂ ਅੱਖਾਂ ਸੁੱਜ ਗਈਆਂ, ਬੀਵੀ ਜੰਟਾ ਦਾ ਇੰਜੈਕਸ਼ਨ ਲਾਉਣਾ ਆਪਾਂ ਨੇ। ਇਹ ਆਪਾਂ ਬਾਅਦ ਚ ਲਾਉਂਦੇ ਆ। ਤੇ ਇੱਕ ਆਹ ਚੌਕ ਲੈ ਕੇ ਆਂਦਾ ਆਪਾਂ ਨੇ, ਇਹ ਜਿਹੜੀਆਂ ਮਸ਼ੀਨ ਵਿੱਚ ਆਪਣੇ ਕੀੜੀਆਂ ਚੜ੍ਹ ਗਈਆਂ ਸੀਗੀਆਂ ਨਾ, ਤੇ ਉਹਨਾਂ ਵਾਸਤੇ। ਟਰਕੀ ਬਾਈ ਹਲੇ ਉਵੇਂ ਹੀ ਆ, ਯਾਨੀ ਕਿ ਉੱਦਾਂ ਤਾਂ ਖੜਾ ਹਲੇ ਵਿਚਾਰਾ, ਸ਼ਾਇਦ ਇਹ 'ਚ ਦਿਖਦਾ ਹੋਊ, ਮੈਂ ਦਿਖਾਉਣਾ ਬਾਅਦ 'ਚ ਦਿਖਾਉਣਾ ਮੈਂ। ਦਾਣੇ ਦਾ ਹਲੇ ਪਤਾ ਨਹੀਂ ਵੀ ਖਾਂਦਾ ਹੋਊਗਾ ਜਾਂ ਨਹੀਂ ਖਾਂਦਾ, ਤੇ ਡਾਕਟਰ ਆਊਗਾ 10-11 ਵਜੇ ਤੇ ਫਿਰ ਦਵਾਈ ਦਵਾਈ ਇਹਨੂੰ ਦੇ ਕੇ ਜਾਊਗਾ। ਫੀਮੇਲ ਦਾ ਇਲਾਜ ਆਪਾਂ ਨੇ ਕਰ ਦੇਣਾ, ਜਿਹੜੀਆਂ ਅੱਖਾਂ ਸੁੱਜ ਗਈਆਂ। ਤੇ ਬਾਈ ਰਾਤੀ ਬੱਚਿਆਂ ਵਿੱਚੋਂ ਜਿਹੜੇ ਬੱਚੇ ਨਿਕਲੇ ਸੀਗੇ, ਇੱਕ ਚਕੋਰ ਦਾ ਬੱਚਾ ਮਰ ਗਿਆ, ਇਹ ਪਤਾ ਨਹੀਂ ਕਿਵੇਂ ਮਰ ਗਿਆ, ਆਹ ਦੇਖੋ। ਤੇ ਸ਼ਾਮੀ ਜਦੋਂ ਮੈਂ ਦਾਣਾ ਪਾ ਕੇ ਗਿਆ ਸੀਗਾ ਉਦੋਂ ਤਾਂ ਬਿਲਕੁਲ ਠੀਕ ਸੀਗਾ। ਤੇ ਇੱਕ ਬਟੇਰ ਦਾ ਬੱਚਾ ਮਰ ਗਿਆ, ਇਹ ਹੁਣ ਪਤਾ ਨਹੀਂ ਕਿੱਦਾਂ ਦੋਨੇ ਮਰੇ ਆ। ਜਦੋਂ ਆਪਾਂ ਦਾਣਾ ਪਾਇਆ ਸੀਗਾ ਸ਼ਾਮੀ ਬਿਲਕੁਲ ਸਹੀ ਸੀਗੇ। ਚਲੋ ਦਾਣਾ ਇਹਨਾਂ ਦਾ ਪਿਆ ਹੀ ਆ ਤੇ ਆਪਾਂ ਪਾਣੀ ਪਾ ਦਿੰਦੇ ਆ ਇਹਨਾਂ ਨੂੰ, ਤੇ ਇਹਨਾਂ ਨੂੰ ਆਪਾਂ ਬਾਹਰ ਸਿੱਟ ਦਿੰਦੇ ਆ। ਲਓ ਪਹਿਲਾਂ ਚੌਕ ਜਿਹਾ ਵੀ ਲਾ ਦਿੰਦੇ ਆ, ਜਿਹੜੀਆਂ ਕੀੜੀਆਂ ਮਸ਼ੀਨ ਵਿੱਚ ਵੜੀਆਂ ਵੀਆਂ ਉਹ ਮਰ ਜੂਗੀਆਂ। ਲਾਈਟ ਜਗਾ ਦੇਣਾ ਇੱਕ ਵਾਰ। ਲਓ ਜੀ, ਦੋ ਬੱਚੇ ਹੋਰ ਨਿਕਲ ਗਏ ਤੇ ਆਂਡੇ ਵੀ ਬਾਈ ਆਪਾਂ ਥੱਲੇ ਤਾਰ ਦਿੰਦੇ ਆ, ਤੇ ਇਹਨਾਂ ਬੱਚਿਆਂ ਨੂੰ ਆਪਾਂ ਛੱਡ ਦਿੰਦੇ ਆ ਇੱਧਰ, ਦਾਣਾ ਦੂਣਾ ਖਾ ਲੂੰਗੇ। ਤੇ ਪਹਿਲਾਂ ਆਪਾਂ ਹੁਣ ਅਖਬਾਰ ਚੇਂਜ ਕਰ ਦਿੰਦੇ ਆ, ਉਸ ਤੋਂ ਬਾਅਦ ਚੌਕ ਲਾਉਂਦੇ ਆ ਤੇ ਨਾਲੇ ਫਿਰ ਆਂਡੇ ਥੱਲੇ ਉਤਾਰ ਦਿੰਦੇ ਆ। ਤੇ ਇੱਕ ਮਸ਼ੀਨ ਦਾ ਜਿਹੜਾ ਬੱਲਬ ਸੀਗਾ ਇਹ ਵਾਲਾ ਫਿਊਜ਼ ਹੋ ਗਿਆ, ਤੇ ਇਹ ਵੀ ਆਪਾਂ ਬਦਲ ਦਿੰਦੇ ਆ।
A few moments later.
ਲਓ ਵੀ ਦੋਸਤੋ, ਅਖਬਾਰ ਵੀ ਆਪਾਂ ਨੇ ਬਦਲਤਾ। ਇੱਕ ਨਾ ਰਾਤੀ ਆਪਾਂ ਨੇ ਆਂਡਾ ਉਤਾਰਿਆ ਸੀਗਾ ਤੇ ਇਹਦੇ ਵਿੱਚੋਂ ਬੱਚਾ ਨਹੀਂ ਨਿਕਲਿਆ, ਜਿਹੜਾ ਬੱਚਾ ਉਹ ਚਿਪਕਿਆ ਹੋਇਆ, ਤੇ ਇਹਨੂੰ ਆਪਾਂ ਹੁਣ ਆਪ ਹੀ ਕੱਢਦੇ ਆ।
ਚਲੋ ਨਿਕਲ ਗਿਆ ਬਾਈ, ਇੱਥੇ ਬੈਠ ਜਾ। ਚਲੋ ਬੱਚਾ ਬਾਈ ਕੱਢਤਾ ਆਪਾਂ ਨੇ ਤੇ ਥੋੜੀ ਦੇਰ ਤੱਕ ਇਹਨੇ ਸੈੱਟ ਹੋ ਜਾਣਾ। ਤੇ ਹੁਣ ਆਪਾਂ ਆਂਡੇ ਤਾਰ ਦਿੰਦੇ ਹਾਂ ਥੱਲੇ ਜਿਹੜੇ ਚਕੋਰਾਂ ਦੇ ਸਾਰੇ ਆਂਡੇ। ਤੇ ਇਹਨਾਂ ਵਿੱਚੋਂ ਬਾਈ ਆਪਾਂ ਨੇ 4 ਬੱਚੇ ਰੱਖਣੇ ਆ ਤੇ ਬਾਕੀ ਇੱਕ ਵੀਰ ਨੂੰ ਆਪਾਂ ਨੇ ਦੇਣੇ ਆ, ਉਹਨਾਂ ਦੀ ਪੇਮੈਂਟ ਆਈ ਹੋਈ ਆ। ਤੇ ਆਪਣੇ ਕੋਲ ਜਿਹੜੇ ਹੈਗੇ ਆ ਬੱਚੇ ਹੁਣ ਤਕਰੀਬਨ 16-17 ਬੱਚੇ ਆ ਇਸ ਟਾਈਮ। ਤੇ ਆਪਾਂ ਨੇ 20 ਕੁ ਬੱਚੇ ਕਰ ਲੈਣੇ ਆ ਚਕੋਰਾਂ ਦੇ। ਇਹ ਟੋਟਲ 60 ਆਂਡੇ ਸੀਗੇ ਤੇ ਦੇਖਦੇ ਹੁਣ ਬੱਚੇ ਕਿੰਨੇ ਕੁ ਨਿਕਲਦੇ ਇਹਨਾਂ ਵਿੱਚੋਂ। ਆਂਡੇ ਬਾਈ ਆਪਾਂ ਨੇ ਸਾਰੇ ਤਾਰਤੇ ਥੱਲੇ ਤੇ ਹੁਣ ਤਾਂ ਸਿਰਫ ਬਟੇਰਾਂ ਦੇ ਹੀ ਆਂਡੇ ਰਹਿ ਗਏ ਉੱਪਰ। ਚੌਕ ਆਪਾਂ ਨੇ ਘੁਮਾਤਾ ਤੇ ਬਾਕੀ ਜੇ ਹੋਰ ਮਾੜੀ ਮੋਟੀ ਕਸਰ ਰਹੀ ਤੇ ਫੇਰ ਘੁਮਾ ਦਾਂਗੇ। ਤੇ ਹੁਣ ਮਸ਼ੀਨ ਨੂੰ ਵੀ ਕਰ ਦਿੰਦੇ ਹਾਂ ਬੰਦ ਸੈੱਟ ਕਰਕੇ ਇਹਨੂੰ। ਤੇ ਹੁਣ ਪਹਿਲਾਂ ਬਾਈ ਦਾਣੇ ਦਾ ਕੰਮ ਨਿਬੇੜ ਲਵਾਂ, ਉਸ ਤੋਂ ਬਾਅਦ ਫਿਰ ਅੱਜ ਆਪਾਂ ਨੇ ਸਟੋਰ ਸਾਫ਼ ਕਰਨਾ। ਸਟੋਰ ਦਾ ਦੇਖੋ ਕਿੰਨਾ ਖਲਾਰਾ ਪਿਆ ਪਿਆ। ਤੇ ਬਾਕੀ ਬਾਈ ਚੂਹੇ ਦਾ ਪੁੱਛੋ ਨਾ ਕਿੰਨੇ ਕੁ ਚੂਹੇ ਹੋ ਗਏ ਇੱਥੇ। ਤੇ ਆਹ ਦੇਖੋ ਤਾਜ਼ੀ ਮਿੱਟੀ ਪੱਟੀ ਹੋਈ ਆ, ਤੇ ਸਭ ਅੱਜ ਆਪਾਂ ਨੇ ਖਤਮ ਕਰ ਦੇਣੇ ਆ। ਤੇ ਥੈਲੇ ਥੁੱਲੇ ਜਿੰਨੇ ਵੀ ਆ, ਸਾਰਾ ਸਮਾਨ ਅਲਮ ਗਲਮ ਸਭ ਕੱਢ ਦੇਣਾ ਜਿਹੜਾ ਐਕਸਟਰਾ ਸਮਾਨ ਹੋਇਆ। ਟਰਕੀ ਬਾਈ ਆਪਾਂ ਨੇ ਇੱਧਰ ਛੱਡ ਤੇ, ਦਾਣਾ ਪਾਤਾ ਆਪਾਂ ਨੇ ਵਿੱਚੇ, ਕਣਕ ਪਾਤੀ ਥੋੜੀ ਜੀ, ਤੇ ਇੱਧਰ ਪਾਣੀ ਵਿੱਚ ਨਿਊਡੌਕਸ ਪਾਊਡਰ ਪਾਤਾ ਬਾਈ ਆਪਾਂ ਨੇ। ਤੇ ਅੱਖ ਦਾ ਸੋਜਾ ਜਿਹਾ ਥੋੜਾ ਜਿਹਾ ਹੁਣ ਘਟ ਗਿਆ ਇਹਦਾ, ਕੋਈ ਨਹੀਂ ਇੰਜੈਕਸ਼ਨ ਆਪਾਂ ਲਵਾ ਦਾਂਗੇ ਡਾਕਟਰ ਤੇ, ਤੇ ਉਹ ਵੀ ਜਿਹੜਾ ਹੈਗਾ ਠੀਕ ਹੋ ਜਾਊਗਾ। ਤੇ ਟਰਕੀ ਬਾਈ ਦੇਖ ਲਓ ਥੱਲੇ ਖੁੱਲਿਆ ਨਹੀਂ ਹੈਗਾ ਉੱਦਾਂ, ਕੋਈ ਨਹੀਂ ਹੋ ਜਾਊਗਾ, ਠੀਕ ਹੋ ਜਾਊਗਾ ਹੌਲੀ ਹੌਲੀ। ਤੇ ਡਾਕਟਰ ਅੱਜ ਆਊਗਾ ਤੇ ਫਿਰ ਇਹਨੂੰ ਦਵਾਈ ਦੇਵਾਂਗੇ। ਤੇ ਦਾਣੇ ਦਾ ਆਪਣਾ ਨਿਬੜ ਗਿਆ, ਬਸ ਰਹਿ ਗਿਆ ਡਬਲ ਐਫ ਜੀ ਨੂੰ ਪਾਉਣ ਤੇ, ਉਹ ਆਪਾਂ ਹੁਣ ਪਾਉਨੇ ਆ। ਤੇ ਅੱਜ ਆਪਾਂ ਜਾਨਵਰ ਬਾਈ ਅੰਦਰੇ ਰੱਖਾਂਗੇ ਤੇ ਹਲਕਾ ਹਲਕਾ ਮੀਂਹ ਜਿਹਾ ਪਈ ਜਾਂਦਾ, ਜਾਨਵਰ ਬਾਈ ਫਿਰ ਗਰਮ ਸਰਦ ਹੋ ਜਾਂਦੇ ਆ।
The next day.
ਲਓ ਵੀ ਦੋਸਤੋ, ਤੇ ਕੱਲ ਬਾਈ ਰਹਿ ਗਿਆ ਸੀਗਾ ਸਟੋਰ ਸਾਫ਼ ਕਰਦੇ ਤੇ ਮੀਂਹ ਪੈਣ ਲੱਗ ਗਿਆ ਸੀਗਾ, ਤੇ ਫਿਰ ਮੈਂ ਘਰੇ ਚਲੇ ਗਿਆ ਸੀਗਾ। ਮੈਂ ਕਿਹਾ ਚਲੋ ਕੋਈ ਨਹੀਂ, ਕੱਲ੍ਹ ਨੂੰ ਆਪਾਂ ਸਟੋਰ ਸਾਫ਼ ਕਰਾਂਗੇ। ਤੇ ਬਾਈ ਹੁਣ ਆਪਾਂ ਕਰਦੇ ਹਾਂ ਸਟੋਰ ਸਾਫ਼। ਤੇ ਟਰਕੀ ਬਾਰੇ ਵੀ ਦੱਸ ਦਵਾਂ, ਟਰਕੀ ਬਾਈ ਆਪਣਾ ਉਹ ਖੜਾ ਤੇ ਠੀਕ ਹੈ, ਯਾਨੀ ਕਿ ਪਹਿਲਾਂ ਨਾਲੋਂ ਠੀਕ ਆ। ਤੇ ਕੱਲ ਇੰਜੈਕਸ਼ਨ ਇਹਦੇ ਫੇਲ ਲਵਾਤੇ ਸੀਗੇ ਤੇ ਦਾਣਾ ਅੱਜ ਥੋੜਾ ਜਿਹਾ ਖਾਧਾ ਇਹਨੇ। ਸਟੋਰ ਸਾਫ਼ ਕਰਨ ਤੋਂ ਪਹਿਲਾਂ ਬਾਈ ਆਪਾਂ ਮਸ਼ੀਨ ਵਿੱਚ ਇੱਕ ਵਾਰ ਦੇਖ ਲੈਂਦੇ ਹਾਂ ਕਿ ਕੱਲ ਦੇ ਬੱਚੇ ਕਿੰਨੇ ਕੁ ਨਿਕਲੇ ਹੋਏ ਆ। ਦੋ ਤਾਂ ਦਿਖ ਰਹੇ ਆ, ਹਾਂ ਹਾਂ ਇੱਧਰ ਨੂੰ ਹੈਗੇ ਆ, ਪੰਜ ਤਾਂ ਆ ਬੈਠੇ ਆ, ਛੇਵਾਂ ਇਹ ਤੇ 7 8, 8 ਬੱਚੇ ਬਾਈ ਨਿਕਲ ਗਏ ਚਕੋਰਾਂ ਦੇ। ਫਿਲਹਾਲ ਆਪਾਂ ਇਹਨਾਂ ਨੂੰ ਬਾਹਰ ਨਹੀਂ ਕੱਢਦੇ, ਪਹਿਲਾਂ ਸਟੋਰ ਸਾਫ਼ ਕਰਦੇ, ਫੇਰ ਬਾਹਰ ਕੱਢਾਂਗੇ ਇਹਨਾਂ ਨੂੰ। ਤੇ ਮਸ਼ੀਨ ਆਪਾਂ ਬੰਦੇ ਕਰ ਦਿੰਨੇ ਆ।
ਸਮਾਨ ਤਾਂ ਜੀ ਕੱਢਤਾ ਬਾਹਰ ਸਾਰਾ, ਤੇ ਚੂਹਿਆਂ ਨੂੰ ਦੇਖੋ ਪੱਟ ਪੱਟ ਕੇ ਕਿੰਨਾ ਬੁਰਾ ਹਾਲ ਕਰਤਾ ਇੱਥੇ। ਤੇ ਪਹਿਲਾਂ ਹੁਣ ਮੈਂ ਝਾੜੂ ਲਾਉਣਾ, ਝਾੜੂ ਲਾ ਕੇ ਨਾ ਫਿਰ ਖੱਡਾਂ ਜਿਹੀਆਂ ਬੰਦ ਕਰਦਾ ਤੇ ਬਾਹਰ ਤੇ ਜਿੱਥੇ ਮਿੱਟੀ ਪੈਂਦੀ ਉੱਥੇ ਪਾ ਦਿੰਦੇ ਆ। ਤੇ ਉਸ ਤੋਂ ਬਾਅਦ ਫਿਰ ਨਾ ਚੂਹੇ ਚਾਹੇ ਤਾਂ ਹੁਣ ਭੱਜ ਗਏ, ਬਾਹਰ ਭੱਜ ਗਏ, ਤੇ ਦਵਾਈ ਪਾ ਦਾਂਗੇ ਫਿਰ। ਇੱਕ ਉਹ ਫਿਰਦੀ ਉਹਦੇ ਉਹਦੇ ਉਹਦੇ।
A few moments later.
ਲਓ ਬਾਈ ਝਾੜੂ ਲਾਤਾ ਤੇ ਖੱਡਾਂ ਜਿਹੜੀਆਂ ਚੂਹੇ ਵਾਲੀਆਂ ਸੀਗੀਆਂ ਸਾਰੀਆਂ ਭਰਤੀਆਂ। ਆਹ ਦੇਖ ਲਓ ਮਿੱਟੀ ਪਾਈ ਵੀ ਜਿਹੜੀ ਦੇਖਦੀ ਹੋਣੀ ਆ, ਇੰਨੀਆਂ ਖੱਡਾਂ ਸੀਗੀਆਂ। ਤੇ Chuche ਉੱਧਰ ਰੱਖਦੇ ਆਪਾਂ ਨੇ ਸਾਈਡ ਤੇ। ਤੇ ਬਾਕੀ ਹੁਣ ਮੈਂ ਦੇਖਦਾ ਕਿਸੇ ਨੂੰ ਲੈ ਕੇ ਆਉਣਾ ਤੇ ਗੋਹਾ ਮਿੱਟੀ ਜੀ ਉਰੇ ਘੁਮਾ ਦਿੰਦੇ ਆ, ਥੋੜ੍ਹਾ ਸਾਫ਼ ਜਿਹਾ ਹੋ ਜਾਊਗਾ। ਤੇ ਬਾਕੀ ਤਾਂ ਜਿਹੜੇ ਥੈਲੇ ਜਿਹੇ ਆ ਇਕੱਠੇ ਜਿਹੇ ਕਰਕੇ ਘਰਾਂ ਰੱਖ ਦਾਂਗੇ, ਤੇ ਬਾਕੀ ਸਮਾਨ ਜਿਹੜਾ ਫਾਲਤੂ ਉਹਨੂੰ ਸਾਰੇ ਨੂੰ ਅੱਗ ਲਾ ਕੇ ਫਿਰ ਸਾੜ ਦਾਂਗੇ।
7 hours later.
ਲਓ ਵੀ ਦੋਸਤੋ, ਸਟੋਰ ਦੀ ਆਪਾਂ ਨੇ ਗੱਲਬਾਤ ਬਾਈ ਬਣਾਤੀ ਪੂਰੀ, ਤੇ ਖੱਡਾਂ ਖੁੱਡਾਂ ਸਾਰੀਆਂ ਭਰਤੀਆਂ ਤੇ ਗੋਹਾ ਮਿੱਟੀ ਜੀ ਬਾਈ ਘੁਮਾਤੀ ਸੀਗੀ ਇੱਥੇ। ਤੇ ਸੁਬਾਹ ਬਾਈ ਇਹ ਸਾਰਾ ਕੰਮ ਆਪਾਂ ਨੇ ਕਰਤਾ ਸੀਗਾ। ਟਾਈਮ ਹੋ ਗਿਆ ਬਾਈ 6 ਵੱਜ ਗਏ ਤੇ ਦਾਣੇ ਦਾ ਕੰਮ ਆਪਾਂ ਨੇ ਨਿਬੇੜਤਾ। ਜਿਹੜੇ ਬੱਚੇ ਅੱਜ ਸੁਬਾਹ ਨਿਕਲੇ ਸੀਗੇ ਉਹ ਆਪਾਂ ਨੇ ਇੱਥੇ ਛੱਡਤੇ। 1 2 3 4 5 6, 6 ਚਿੱਟੇ ਬੱਚੇ ਨਿਕਲ ਗਏ ਤੇ ਵਿੱਚੇ ਬਟੇਰਾਂ ਦੇ ਨਿਕਲੇ ਹੋਏ ਆ। ਤੇ ਮੈਂ ਬਾਈ ਇੱਧਰ ਜਿਹੜਾ ਡਰਿੰਕਰ ਆ ਉਹ ਬੜਾ ਹੀ ਰੱਖਤਾ ਵਿੱਚ ਨਾ, ਫਿਰ ਮੈਂ ਥੋੜ੍ਹੇ ਥੋੜ੍ਹੇ ਗੀਟੀਆਂ ਜਿਹੀਆਂ ਰੱਖਦੀਆਂ ਪੱਥਰ ਦੀਆਂ, ਬਜਰੀ ਪਾਤੀ ਤਾਂ ਨਾ ਜਿਹੜੇ ਬੱਚੇ ਛੋਟੇ ਆ ਉਹ ਡਿੱਬੂਗੇ ਨਹੀਂ ਵਿੱਚ ਪਾਣੀ ਦੇ। ਤੇ ਬਟੇਰਾਂ ਦੇ ਬੱਚੇ ਕਈ ਵਾਰ ਡੁੱਬ ਜਾਂਦੇ, ਫਿਰ ਮੈਂ ਨਾ ਬਜਰੀ ਜਿਹੀ ਪਾਤੀ, ਹੁਣ ਡੁੱਬੂਗੇ ਨਹੀਂ ਤੇ ਨਾ ਹੀ ਬਾਈ ਪਾਣੀ ਖਤਮ ਹੋਊਗਾ। ਹੁਣ Chuche ਹੋ ਗਏ ਜ਼ਿਆਦਾ, ਡਰੋਪਰ ਜਿਹਾ ਬਾਈ 5-7 ਮਿੰਟ ਬਾਅਦ ਜਦ ਇਹ ਖਾਲੀ ਕਰ ਦਿੰਦੇ ਤੇ ਇਹ ਫਿਰ ਮੈਂ ਬੜਾ ਫਿਰ ਡਰਿੰਕਰੇ ਭਰ ਕੇ ਰੱਖਤਾ। ਚਲੋ ਹੁਣ ਇਹਦੇ ਵਿੱਚ ਤੇ ਬਾਈ ਪਾਣੀ ਪੀ ਜਾਣਗੇ। ਤੇ ਬੱਚੇ ਇਹ ਆਪਾਂ ਨੇ ਜਿਹੜੇ ਤਾਂ ਬਟੇਰਾਂ ਦੇ ਆ, ਇਹ ਆਪਾਂ ਨੇ ਸੇਲ ਨਹੀਂ ਕਰਨੇ, ਇਹ ਆਪਾਂ ਨੇ ਆਪ ਹੀ ਰੱਖਣੇ ਆ। ਬਟੇਰ ਆਪਣੇ ਪਾਸ ਘੱਟ ਹੈ। ਤੇ ਖੱਡਾਂ ਤਾਂ ਚੂਹਿਆਂ ਦੀਆਂ ਬੰਦ ਕਰਤੀਆਂ ਸੀਗੀਆਂ। ਤੇ ਬਾਕੀ ਹੁਣ ਦਵਾਈ ਤਾਂ ਮੈਂ ਪਾਤੀ, ਇੱਕ ਵਾਰ ਹੋਰ ਦੇਖ ਲੈਂਦੇ ਹਾਂ ਬੱਚੇ ਨਿਕਲੇ ਤਾਂ ਨਹੀਂ ਮਸ਼ੀਨ 'ਚ। ਤੇ ਉਹ ਇੱਕ ਨਿਕਲਿਆ ਇੱਕ। ਚਲੋ ਇਹ ਤਾਂ ਸੁਬਾਹ ਹੀ ਆਪਾਂ ਛੱਡਾਂਗੇ। ਚਲੋ ਠੀਕ ਆ ਦੋਸਤੋ, ਕਰਦੇ ਹਾਂ ਜੀ ਵੀਡੀਓ ਨੂੰ ਬੰਦ, ਤੇ ਕਮੈਂਟ ਕਰਕੇ ਬਾਈ ਜਰੂਰ ਦੱਸਿਓ ਤੇ ਵੀਡੀਓ ਕਿਵੇਂ ਲੱਗੀ, ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।